ਸਿਹਤਮੰਦ ਰਹਿਣ ਲਈ ਔਰਤਾਂ ਕਿਹੜੀ ਖੁਰਾਕ ਲੈਣ? ਨੰਬਰ ਇੱਕ, ਸਬਜ਼ੀਆਂ, ਖਾਸ ਕਰਕੇ ਹਰੀਆਂ ਪੱਤੇਦਾਰ ਸਬਜ਼ੀਆਂ, ਮਟਰ, ਫਲੀਆਂ ਆਦਿ। ਨੰਬਰ ਦੋ, ਫਲ। ਨੰਬਰ ਤਿੰਨ, ਛਾਣ ਬੂਰਾ ਵਾਲਾ ਆਟਾ, ਕਨੋਇਆ, ਮੱਕੀ ਦਾ ਆਟਾ, ਰਾਗੀ ਦਾ ਆਟਾ, ਕੋਦਰੇ ਦਾ ਆਟਾ ਜਾਂ ਭੂਰੇ ਚੌਲ। ਨੰਬਰ ਚਾਰ, ਘੱਟ ਤਿੱਥੇ ਵਾਲਾ ਦੁੱਧ, ਦਹੀਂ। ਨੰਬਰ ਪੰਜ, ਆਂਡਾ, ਮੀਟ, ਪੇਠੇ ਦੇ ਬੀਜ, ਸੋਇਆਬੀਨ, ਸੁੱਕੇ ਮੇਵੇ। ਨੰਬਰ ਛੇ, ਐਵੋਕਾਡੋ, ਓਲਿਵ। ਹੈਰਾਨੀਜਨਕ ਤੱਥ ਇਹ ਹੈ ਕਿ ਦੁਨੀਆ ਦੇ ਸਿਰਫ ਇੱਕ ਚੌਥਾਈ ਲੋਕ ਹੀ ਸਹੀ ਮਾਤਰਾ ਵਿੱਚ ਫਲ, ਸਬਜ਼ੀਆਂ, ਦੁੱਧ ਆਦਿ ਲੈ ਰਹੇ ਹਨ। ਕੁਝ ਲੋੜਵੰਦ, ਕੁਝ ਵਿਚਾਰੇ ਖੁਰਾਕ ਦੀ ਕਮੀ ਨਾਲ ਜੂਝ ਰਹੇ ਹਨ। ਕਿਹੜੇ ਸਿਹਤਮੰਦ ਖਾਣੇ ਕਹੇ ਜਾਣ ਵਾਲੇ ਨਹੀਂ ਖਾਣੇ ਚਾਹੀਦੇ? ਨੰਬਰ ਇੱਕ, ਮਾਈਕ੍ਰੋਵੇਵ ਵਿੱਚ ਬਣਾਏ ਜਾਣ ਵਾਲੇ ਪੌਪਕੌਰਨ। ਪੈਕ ਕੀਤੇ ਕੱਚੇ ਪੌਪਕੌਰਨ ਵਿੱਚ ਵਾਧੂ ਲੂਣ ਅਤੇ ਡਾਈ ਐਸੀਟਾਈਲ ਕੈਮੀਕਲ ਪਾਇਆ ਹੁੰਦਾ ਹੈ। ਇਸੇ ਲਈ ਕੁੱਕਰ ਵਿੱਚ ਜਾਂ ਤਵੇ ਉੱਤੇ ਬਣਾਉਣ ਵਾਲੇ ਦਾਣੇ ਹੀ ਠੀਕ ਹਨ। ਨੰਬਰ ਦੋ, ਹਲਕੀ ਸਲਾਦ ਡਰੈਸਿੰਗ, ਲਾਈਟ ਡਰੈਸਿੰਗ। ਬਾਜ਼ਾਰ ਵਿੱਚ ਆਮ ਹੀ ਲਾਈਟ ਸਲਾਦ ਡਰੈਸਿੰਗ ਮਿਲ ਜਾਂਦੀ ਹੈ, ਜਿਸ ਨੂੰ ਸਲਾਦ ਉੱਤੇ ਪਾ ਕੇ ਖਾਧਾ ਜਾਂਦਾ ਹੈ। ਇਸ ਵਿੱਚ ਢੇਰ ਸਾਰੇ ਪ੍ਰੈਜ਼ਰਵੇਟਿਵ ਪਏ ਹੋਣ ਸਦਕਾ ਇਹ ਉਨੀ ਹਲਕੀ ਨਹੀਂ ਹੁੰਦੀ ਜਿੰਨਾ ਇਸ ਦਾ ਨਾਂ ਦੇ ਦਿੱਤਾ ਗਿਆ ਹੈ। ਇਸ ਵਿੱਚ ਲੂਣ ਅਤੇ ਖੰਡ ਵਿੱਚ ਵਾਧੂ ਪਾਏ ਹੁੰਦੇ ਹਨ। ਇਸ ਦੀ ਥਾਂ 'ਤੇ ਸਿਰਕਾ ਜਾਂ ਕੁਝ ਬੂੰਦਾਂ ਵਰਜਿਨ ਓਲਿਵ ਤੇਲ ਵਰਤੇ ਜਾ ਸਕਦੇ ਹਨ। ਨੰਬਰ ਤਿੰਨ, ਚਾਕਲੇਟ ਨਾਲ ਸੁੱਕੇ ਮੇਵਿਆਂ ਦੀ ਟਰੇਲ ਮਿਕਸ। ਬਾਜ਼ਾਰ ਵਿੱਚ ਇਸ ਤਰ੍ਹਾਂ ਦੇ ਰਲੇ-ਮਿਲੇ ਸਿਹਤਮੰਦ ਕਹੇ ਜਾਂਦੇ ਨਿੱਕੇ ਪੈਕਟ ਮਿਲ ਜਾਂਦੇ ਹਨ। ਚੇਤੇ ਰਹੇ ਕਿ ਇਹਨਾਂ ਪੈਕ ਨਿੱਕੇ ਪੈਕਟਾਂ ਵਿੱਚ ਤਿੰਨ ਸੌ ਕੈਲੋਰੀਆਂ ਤੱਕ ਹੀ ਹੋ ਸਕਦੀਆਂ ਹਨ, ਜੋ ਕਿਸੇ ਵੀ ਪਾਸਿਓਂ ਸਿਹਤਮੰਦ ਨਹੀਂ ਹੁੰਦੀਆਂ। ਇਸੇ ਲਈ ਭੁੱਜੇ ਹੋਏ ਛੋਲੇ ਜਾਂ ਛੱਲੀ ਖਾਣੀ ਠੀਕ ਹੀ ਰਹਿੰਦੀ ਹੈ। ਨੰਬਰ ਚਾਰ, ਪਾਲਕ ਪਾਸਤਾ। ਸਪੈਨਿਚ ਪਾਸਤਾ ਅੱਜ-ਕੱਲ੍ਹ ਖਾਣ ਦਾ ਫੈਸ਼ਨ ਬਣ ਚੁੱਕਿਆ ਹੈ। ਪਾਲਕ ਨਾਂ ਦੀ ਹੀ ਬਦੋ-ਬਦੀ ਇਸ ਨੂੰ ਖਾਣ ਲਈ ਉਕਸਾਉਂਦਾ ਹੈ। ਦਰਅਸਲ ਇਸ ਵਿੱਚ ਪਾਲਕ ਇੰਨੀ ਮਧੋਲ ਦਿੱਤੀ ਹੁੰਦੀ ਹੈ ਕਿ ਬਸ ਨਾਂ ਹੀ ਬਚਦਾ ਹੈ। ਬਿਨਾਂ ਪਾਲਕ ਦੇ ਇੱਕ ਹੀ ਫਾਇਦੇਮੰਦ ਅੰਸ਼ ਸਦਕਾ ਇਹ ਪਾਸਤਾ ਨਾ ਹੀ ਖਾਣਾ ਬਿਹਤਰ ਹੈ। ਹੋਲ ਵੀਟ ਬ੍ਰੈਡ। ਸਾਬਤ ਕਣਕ ਦੇ ਨਾਂ ਹੇਠ ਕਈ ਕੰਪਨੀਆਂ ਬ੍ਰੈਡ ਵਿੱਚ ਖੰਡ ਪਾ ਕੇ ਉਸ ਦਾ ਰੰਗ ਭੂਰਾ ਬਣਾ ਦਿੰਦੀਆਂ ਹਨ। ਇਸੇ ਲਈ ਬਾਹਰ ਲਿਖੇ ਅੰਸ਼ ਵੇਖ ਕੇ ਬ੍ਰੈਡ ਖਰੀਦਣੀ ਚਾਹੀਦੀ ਹੈ। ਪ੍ਰੈਟਜ਼ਲ, ਕੁਰਕੁਰੇ ਆਦਿ ਤਿੱਥੇ ਅਤੇ ਲੂਣ ਤੋਂ ਇਲਾਵਾ ਹੋਰ ਕੁਝ ਸਰੀਰ ਅੰਦਰ ਨਹੀਂ ਭੇਜਦੇ। ਇਹਨਾਂ ਨਾਲ ਲਹੂ ਅੰਦਰ ਸ਼ੱਕਰ ਦੀ ਮਾਤਰਾ ਵੱਧ ਜਾਂਦੀ ਹੈ। ਵੈੱਜ ਚਿਪਸ। ਇਹਨਾਂ ਵਿੱਚ ਸਬਜ਼ੀ ਦਾ ਇੱਕ ਵੀ ਵਧੀਆ ਤੱਤ ਨਹੀਂ ਬਚਿਆ ਹੁੰਦਾ। ਨਿਰਾ ਫੋਕ ਅਤੇ ਕੈਲੋਰੀਆਂ ਹੀ ਹੁੰਦੀਆਂ ਹਨ। ਪ੍ਰੋਟੀਨ ਬਾਰ। ਇਹ ਨਹੀਂ ਇੰਨੀ ਖਿੱਚ ਪਾਉਂਦਾ ਕਿ ਕੋਈ ਵਿਰਲਾ ਹੀ ਇਹਨੂੰ ਖਾਧੇ ਬਗੈਰ ਰਹਿ ਸਕਿਆ ਹੋਵੇ। ਇਹਨਾਂ ਵਿੱਚ ਕੈਲਰੀਆਂ ਅਤੇ ਮਿੱਠਾ ਜ਼ਰੂਰ ਵਾਧੂ ਹੁੰਦਾ ਹੈ, ਪਰ ਬਹੁਤ ਪ੍ਰੋਟੀਨ ਬਾਰ ਵਿੱਚ ਪ੍ਰੋਟੀਨ ਨਾ ਬਰਾਬਰ ਹੀ ਹੁੰਦੀ ਹੈ। ਆਰਗੈਨਿਕ ਖਾਣੇ ਭਾਵੇਂ ਹਾਨੀਕਾਰਕ ਸਪਰੇਅ ਰਹਿਤ ਹੋਣ, ਪਰ ਅਜਿਹੇ ਖਾਣੇ ਵੀ ਖਾਣ ਤੋਂ ਪਹਿਲਾਂ ਡੱਬੇ ਬਾਹਰ ਲਿਖੀਆਂ ਕੈਲਰੀਆਂ ਵੱਲ ਧਿਆਨ ਦੇਣਾ ਜ਼ਰੂਰੀ ਹੈ। ਸੋਇਆ ਦੁੱਧ। ਖੁਸ਼ਬੂਦਾਰ ਅਤੇ ਮਿੱਠਾ ਸੋਇਆ ਦੁੱਧ ਦੇ ਪੈਕਟ ਬਾਜ਼ਾਰ ਵਿੱਚ ਪਏ ਮਿਲਦੇ ਹਨ। ਇਹਨਾਂ ਵਿੱਚ ਪੋਟਾਸ਼ੀਅਮ, ਪ੍ਰੋਟੀਨ ਅਤੇ ਘੱਟ ਕੋਲੈਸਟਰੋਲ ਹੁੰਦਾ ਹੈ। ਜਿਹੜੇ ਚਾਕਲੇਟ, ਅੰਬ ਜਾਂ ਹੋਰ ਖੁਸ਼ਬੂ ਨਾਲ ਭਰਪੂਰ ਹੋਣ, ਉਹਨਾਂ ਵਿੱਚ ਵਾਧੂ ਖੰਡ ਅਤੇ ਕੈਲੋਰੀਆਂ ਹੁੰਦੀਆਂ ਹਨ।
ਕੌਫੀ। ਕੌਫੀ ਗਰਮ ਬਾਜ਼ਾਰੀ ਕੌਫੀ, ਜਿਸ ਵਿੱਚ ਖੰਡ ਨਾ ਹੋਵੇ ਅਤੇ ਦੁੱਧ ਵੀ ਘੱਟ ਤਿੱਥੇ ਵਾਲਾ ਹੋਵੇ, ਤਾਂ ਠੀਕ ਰਹਿੰਦੀ ਹੈ। ਠੰਡੀ ਕੌਫੀ ਸਿਰਫ਼ ਕੈਲਰੀਆਂ ਤੇ ਖੰਡ ਨਾਲ ਹੀ ਭਰੀ ਹੁੰਦੀ ਹੈ। ਚਾਰ। ਪ੍ਰੋਸੈਸਡ ਖਾਣੇ ਕੈਲਰੀਆਂ ਅਤੇ ਖੰਡ ਸਰੀਰ ਦਾ ਨਾਸ ਤਾਂ ਮਾਰਦੇ ਹੀ ਹਨ, ਪਰ ਨਾਲੋਂ-ਨਾਲ ਉਮਰ ਛੋਟੀ ਵੀ ਕਰ ਦਿੰਦੇ ਹਨ। ਜੇ ਬਿਮਾਰੀਆਂ ਤੋਂ ਬਚਣਾ ਹੈ ਤਾਂ ਤਾਜ਼ੇ ਫਲ ਅਤੇ ਸਬਜ਼ੀਆਂ ਖਾਣੀਆਂ ਚਾਹੀਦੀਆਂ ਹਨ। ਰੈਗੂਲਰ ਕਸਰਤ ਕਰਨ ਦੇ ਨਾਲ-ਨਾਲ ਤਣਾਅ ਨੂੰ ਵੀ ਜ਼ਰੂਰ ਛੱਡਣਾ ਚਾਹੀਦਾ ਹੈ। ਸੋ ਜ਼ਿੰਦਗੀ ਦੀਆਂ ਸੱਚੀਆਂ ਅਤੇ ਕਾਮਯਾਬੀ ਅਤੇ ਸਿਹਤਮੰਦ ਗੱਲਾਂ ਅਤੇ ਹੋਰ ਪੰਜਾਬੀ ਘਰੇਲੂ ਨੁਸਖੇ ਜਾਣਨ ਲਈ ਆਪਣੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ।